ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਬਲੌਗ ਦੀ ਸ਼ੁਰੂਆਤ ਹੈ। ਉਹ ਲਓ ਆ ਗਈ ਜਿਹਦੇ ਕਰਕੇ ਬਲੌਗ ਸ਼ੁਰੂ ਕੀਤਾ। ਆ ਜਾ ਆ ਜਾ ਆ ਜਾ ਭਾਈ, ਆ ਜਾ ਗੁੱਡੀ। ਓਹੋ, ਅੰਦਰ ਬਾਹਰ ਮੈਂ ਖਿੱਚ ਲਾ ਗੇਟ। ਇੱਕ ਤਾਂ ਗੇਟ ਬਾਹਰ ਨੂੰ ਖੁੱਲ ਗਿਆ। ਆ ਦੇਖੋ, ਆ ਦੇਖੋ, ਆ ਗਏ, ਆ ਗਏ, ਆ ਗਏ। ਆ ਜਾ ਭੈਣੇ, ਸਤਿ ਸ਼੍ਰੀ ਅਕਾਲ। ਕੀ ਹਾਲ ਆ? ਠੀਕ ਆ ਜੀ। ਆ ਮੇਰੀ ਛੋਟੀ ਭੈਣ ਦੇਖੋ, ਛੋਟੀ ਨਹੀਂ ਲੱਗਦੀ। ਓਹੋ ਗੇਟ, ਇੱਕ ਤਾਂ ਗੇਟ ਖੜ ਜਾ ਜੀ, ਇਹਨੂੰ ਵੀ ਖੋਲ ਹੀ ਦਿੰਨੀ ਆ।
ਜੋਰੇ ਭੱਜ ਗਏ ਮੈਨੂੰ।
ਆ ਗੇਟ ਬਾਹਰ ਨਿਕਲ ਜਾਂਦਾ।
ਮੈਨੂੰ ਭੱਜ ਕੇ ਆਈ ਜੱਫੀ ਪਾ ਕੇ ਆਈ।
ਇਹ ਤਾਂ ਹੈਲੋ ਹਾਏ ਕਰਦੇ ਕਰਦੇ ਆ ਗਏ। ਹਜੇ ਅਸੀਂ ਰੋਟੀ ਪਾਣੀ ਖਾ ਕੇ ਹਟੇ ਆ। ਇਹਨਾਂ ਦਾ ਅਚਾਨਕ ਅੱਜ ਪ੍ਰੋਗਰਾਮ ਬਣ ਗਿਆ ਆਉਣ ਦਾ। ਇਹਨਾਂ ਨੇ ਟਾਈਮ ਤੇ ਮੈਨੂੰ ਸਰਪ੍ਰਾਈਜ਼ ਦਿੱਤਾ। ਹੈਲੋ ਸਨੇਹ ਵੀਰ, ਇੱਧਰ ਆਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਕਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੱਪੋ ਤੁਸੀਂ ਵੀ ਬੁਲਾਓ ਉਰੇ ਆ ਕੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਆ ਨਵੀਂ ਫਰਾਕ ਹੈ।
ਦਿਖਾਈ ਇੱਧਰ ਤੇਰੀ ਨਵੀਂ ਫਰਾਕ। ਆ ਸਨੇਹ ਵੀਰ ਦੀ ਬਾਈ ਨਵੀਂ ਫਰਾਕ, ਮਫਰਲ ਵੀ ਆ। ਵਾਹ ਜੀ ਵਾਹ, ਇਹ ਸਾਡੀ ਪਰਪਲ ਕਲਰ ਦੀ ਫਰਾਕ ਹੈ, ਬੜੀ ਸੋਹਣੀ ਲੱਗਦੀ ਸਨੇਹ ਵੀਰ।
ਮੇਰੇ ਕੋਲ ਵੀ ਆ ਫਰਾਕ। ਇਹ ਬਟਨ ਦੇ ਚੱਕਰੇ ਆ, ਪਿੰਡੇ 'ਚ ਬੰਨੇ ਹੋਏ ਤੇ।
ਕੁਛ ਪਾਣੀ ਦੇ ਦੇ ਤੇਰੀ ਮਾਸੀ ਨੂੰ। ਲਓ ਜੀ, ਮੰਮੀ ਦੁੱਧ ਲੈ ਕੇ ਆਈ ਆ ਤੇ ਮੈਂ ਪਾਣੀ ਪਾਵਾਂ। ਇੱਧਰ ਨੂੰ ਤਾਂ ਗੁੱਡੀ। ਅਸੀਂ ਕੱਚ ਦੀਆਂ ਬੋਤਲਾਂ 'ਚ ਪਾਣੀ ਰੱਖਦੇ ਆ।
ਇਹ ਮੈਂ ਦਾ ਕੁੱਤੀ। ਤੇਰੀ ਮੈਂ ਬਾਲ ਦੇਖੋ ਆ, ਤੂੰ ਨਵੀਂ ਚੇਅਰ ਲਿੱਤੀ ਆ?
ਇਹ ਚ ਮਾਤਾ ਨੇ ਪਿੰਡ ਦਾ ਦੁੱਧ ਭੇਜਿਆ, ਇਹਨੂੰ ਬਾਲੀ ਦੇ ਦਈਏ।
ਇਹ ਨਵੀਂ ਆ, ਇਹ ਪੁਰਾਣੀ ਚੇਅਰ ਕਿੱਥੇ ਗਈ?
ਔਰ ਸਾਡਾ ਪਾਣੀ ਇਹਦੇ ਵਿੱਚ ਢੱਕ ਕੇ ਰੱਖਿਆ ਪੀਣ ਵਾਲਾ।
ਤੇਰੀ ਪੁਰਾਣੀ ਚੇਅਰ ਕਿੱਥੇ ਆ? ਉਹ ਟੁੱਟ ਗਈ, ਪਾਪਾ ਨੇ ਤੋੜ
ਠੰਡਾ ਥੋੜਾ ਘੱਟ ਹੀ ਰੱਖਾਂ ਮਿੰਦਰ।
ਪਾਪਾ ਨੇ ਬਹਿ ਗਿਆ ਦਾ ਨਵੀਂ ਲਈ ਆ।
ਲਓ ਜੀ, ਪਾਣੀ ਪੀ ਲਓ ਗਾਇਸ। ਜਬ ਜੀ ਹੌਲੀ, ਜਬ ਜੀ ਨੂੰ ਜ਼ਿਆਦਾ ਚਾਅ ਹੈ ਮਾਸੀ ਦੇ ਨਾਲ ਜਾਣ ਦੇ ਕਿ ਮੂਰੇ ਮੂਰੇ ਭੱਜੀ ਜਾਂਦੀ ਹੈ ਜਬ ਜੀ। ਜਬੋ ਇੱਧਰ ਧੁੱਪ ਹੈ। ਮੈਂ ਨਾ ਕਰੇਲੇ ਤੋੜਨੇ ਸੀ, ਜੰਗਲੀ ਕਰੇਲੇ ਕਾਫੀ ਹੋ ਗਏ ਤੇ ਕੱਦੂ ਤਾਂ ਮੈਂ ਤੋੜ ਲਿਆ ਸੀ। ਤੇ ਕੱਦੂ ਵੀ ਵਧੀਆ ਲੱਗ ਰਹੇ ਨੇ। ਇੱਧਰ ਵੀ ਕੱਦੂ ਲੱਗਿਆ ਹੋਇਆ। ਘਰ ਦੀਆਂ ਸਬਜ਼ੀਆਂ ਦਾ ਇਹ ਫਾਇਦਾ। ਚਲੋ ਹੁਣ ਅਸੀਂ ਸਾਰੇ ਜਾਣੇ ਮਿਲ ਕੇ ਕਰੇਲੇ ਤੋੜੀਏ।
ਗਰਮ ਪਿਓ।
ਬਚਾ ਕੇ ਪਾਈ ਪੁੱਤ, ਚੁੱਲ੍ਹੇ 'ਚ ਨਾ ਲੱਗੀ ਸਨੇਹ ਵੀਰ। ਅੱਜ ਕਬੂਤਰ ਆਏ ਨੇ। ਆਹ ਦੇਖੋ, ਮੈਂ ਪੰਛੀਆਂ ਲਈ ਉਹ ਲਗਾਇਆ ਸੀ ਦਾਣੇ ਲਈ। ਦਾਣਾ ਨਾ ਮਿੱਧਦੀ ਬਿੰਦਰ, ਆਪਾਂ ਦਾਣਾ ਪਾਇਆ ਨੀਚੇ ਸਾਈਡ ਤੇ। ਆਹ ਦੇਖੋ, ਦੇਖੋ ਅਗਰ ਇਹ ਤੇ ਕੰਮ ਹੋਇਆ ਵਧੀਆ, ਪ੍ਰੋਜੈਕਟ ਤਾਂ ਵਧੀਆ ਲੱਗ ਗਿਆ। ਦੇਖਦੇ ਆ ਤੇ ਪੰਛੀ ਆਉਂਦੇ ਨੇ ਬਿੰਦਰ ਕਿ ਨਹੀਂ।
ਹਾਂ।
ਗਿਨੋ ਗਿਨੋ ਤਾਂ ਮੈਂ ਤਾਂ ਝੂਲਾ ਝੂਲਣਾ।
ਹਾਂ ਹਾਂ,
ਗਿਨੋ ਪਹਿਲਾਂ, ਫਿਰ 1, 2, 3, 4, 5, 6, 7, 8, 9, 10।
ਚਲਾ ਵੀ ਇੱਧਰ ਨੂੰ ਆ ਜਾਓ। ਮੂੰਹ ਤਾਂ ਸਾਡਾ ਇੱਧਰ ਆ। ਹਾਂ, ਤੇ ਘਟਦੀ ਨਹੀਂ ਸਬਜ਼ੀ,
ਆ ਗਈ।
ਅੱਛਾ, ਇਹ ਵੀ ਤਲਕੀਏ ਬਣਦੇ ਨੇ ਆਹ ਵਾਲੇ ਛੋਟੇ ਛੋਟੇ।
ਟੇਸਟੀ ਬਣਦੀ ਹੈ ਨਾ ਸਬਜ਼ੀ ਜੰਗਲੀ ਕਰੇਲਿਆਂ ਦੀ।
ਐਵੇਂ ਜਾ ਕੇ ਕਰਦੀ ਸੀ।
ਆ ਦੇਖੋ, ਅਸੀਂ ਜੰਗਲੀ ਕਰੇਲੇ ਤੋੜ ਰਹੇ ਹਾਂ, ਜੰਗਲੀ ਕਰੇਲੇ ਤੇ ਦੇਸੀ ਕਰੇਲੇ।
ਪਕੜਾ ਪਕੜਾਈ ਖੇਲੀ ਨਾ। ਚੱਲ ਹੁਣ ਤੇਰੀ ਵਾਰੀ।
ਹਾਂ ਹਾਂ,
ਚੱਲ ਤੂੰ ਝੂਲੇ ਤੇ ਬੈਠ। ਇੱਕ ਬਸ ਚੱਲ ਬੈਠ।
ਉਧਰ ਨੂੰ ਜਾਣਾ ਪੈਣਾ। ਆ ਦੇਖੋ, ਅਸੀਂ ਨੇ ਇੰਨੇ ਕਰੇਲੇ ਤੋੜ ਲਏ। ਧੁੱਪ ਬਹੁਤ ਤੇਜ਼ ਆ, ਹਜੇ ਅਸੀਂ ਤੋੜ ਰਹੇ ਹਾਂ।
ਜਪਜੀ।
ਦਿਖਾਏ ਤੁਸੀਂ ਗਾਇਸ ਨੂੰ ਕਰੇਲੇ। ਹਜੇ ਅਸੀਂ ਤੋੜ ਰਹੇ ਹਾਂ ਹੋਰ।
ਕੋਈ ਫੋਨ ਹੈ ਤਾਂ ਮੈਂ ਹੀ ਬੈਠ।
ਉਧਰ ਲੱਗੀ ਹੋਈ ਬਿੰਦਰ ਦਾ ਲਾਹਾ ਪੂਰਾ ਲਿਆ ਜਾ ਰਿਹਾ।
ਇਹ ਖਾਮਾ ਆਪਣੇ ਉਹਰਾ ਭੂਤ ਇਹ ਚੱਲ ਝੂਲਾ ਲਈਏ। ਮੇਰਾ ਮਾਸੜ ਵੀਡੀਓ ਕੋ ਬਣਾਊਗਾ। ਮਾਸੜ ਵੀਡੀਓ ਕੋ ਬਣਾਓ ਝੂਲੇ ਦੀ। ਮੈਂ ਦਿਖਾਣਾ ਕਿੱਥੇ ਆ?
ਏ ਇੰਦਰ, ਆ ਸਾਹਮਣੇ ਹੀ ਪਿਆ।
ਇਹ ਰਿਹਾ, ਇਹ ਰਿਹਾ, ਇਹ ਬੈਠਾ।
ਹਾਂ ਹਾਂ,
ਭੂਤ ਆ ਗਿਆ। ਕੋਈ ਭੂਤ ਨਹੀਂ, ਉਹ ਤਾਂ ਮੈਂ ਹੀ ਹਾਂ।
ਇਹਨੂੰ ਫੇਰ ਚਲਾਉਣਾ ਪਿਆ।
ਉੱਧਰ ਉੱਥੇ ਭੂਤ ਬੈਠਾ ਨਹੀਂ ਆ।
ਦੋ ਵਾਰੀ ਨਿਗਾਹ ਇਹਨਾਂ ਤੇ ਮਾਰਨੀ ਪੈਂਦੀ ਆ, ਇਹ ਦਿਖਦੇ ਦਿਖਦੇ ਨਹੀਂ ਹੈਗੇ।
ਪਾਪਾ ਨੂੰ ਕਹਿ ਦੂੰ, ਮਾਸਟਰ ਨੂੰ ਪਾਣੀ ਪੀਣਾ ਹੈ।
ਪਾਣੀ ਫੇਰ ਚੱਲਦੇ ਹੁਣ ਬਸ ਥੱਲੇ।
ਚਲੋ ਮੰਮਾ, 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 ਪਿਆਸ ਲੱਗੀ।
ਹਾਂ, ਲਓ ਜੀ, ਅਸੀਂ ਕਰੇਲੇ ਤੋੜ ਲਏ ਔਰ ਮੇਰੇ ਖਿਆਲ ਸਾਡੇ ਲਈ ਬਹੁਤ ਆ ਸਬਜ਼ੀ, ਤੇ ਹੋਰ ਲੱਭਦੇ ਆ, ਗਰਮੀ ਬਹੁਤ ਹੋ ਗਈ ਜੀ। ਅਸੀਂ ਆ ਗਏ ਹੁਣ ਸਬਜ਼ੀ ਤੋੜ ਕੇ।
ਦੇਖੋ ਸਬਜ਼ੀ ਬਣ ਗਈ।
ਆਹ ਕੱਦੂ ਸਾਡੇ ਘਰ ਦੇ ਨੇ, ਦੋ ਕੱਦੂ ਇੱਕ ਲੌਕੀ, ਤੇ ਕੁਛ ਕੁ ਨਾ ਕਰੇਲਿਆਂ 'ਚ ਪੱਕੇ ਹੋਏ ਬੀਜ ਮਿਲੇ ਨੇ,
ਚਲੋ इसमें रोटी खाओ। ਚਲੋ ਦਾਲ ਖਾਏ, ਦਾਲ।
ਇਹਨਾਂ ਨੂੰ ਸੰਭਾਲ ਕੇ ਰੱਖ ਲਾਂਗੇ,
ਦੇਖੋ ਦਾਲ,
ਕੰਮ ਆਉਣਗੇ। ਕੁਛ ਕੁ ਬੀਜ ਮੈਂ ਸਟੋਰ ਕਰਕੇ ਪਹਿਲਾਂ ਤੋਂ ਰੱਖੇ ਹੋਏ ਨੇ।
ਇਹ ਦਾਲ ਦਾਲ।
ਆ ਮੈਡਮ ਇੱਧਰ ਖੇਡਣ ਲੱਗੀ ਨਾ, ਘਰ ਘਰ ਇਹਨਾਂ ਦਾ ਘਰ ਘਰ ਚੱਲਣਾ ਅੱਜ। ਆ ਦੇਖੋ, ਇਹ 'ਚ ਤਾਂ ਇਹ ਹੈਗੇ ਨੇ ਜੰਗਲੀ ਕਰੇਲਿਆਂ ਦੇ ਬੀਜ, ਤੇ ਆਹ ਰੱਖੇ ਹੋਏ ਨੇ ਭਰਮੇ ਕਰੇਲਿਆਂ ਦੇ ਬੀਜ। ਤੇ ਹੁਣ ਸੁੱਕ ਗਏ, ਛਾਂ ਦੇ ਵਿੱਚ ਸੁਕਾ ਕੇ ਇਹਨਾਂ ਨੂੰ ਰੱਖ ਲਿਆ ਤੇ ਦੇਖਾਂਗੇ ਹੁਣ ਬਣਾਈਏ ਸ਼ਰਬਤ। ਆ ਬੈਠੇ ਮੈਡਮ ਜੀ ਅੰਦਰ। ਮੈਡਮ ਜੀ ਨੇ ਚਾਹ ਨਹੀਂ ਪੀਣੀ ਤੇ ਇਸ ਲਈ ਅਸੀਂ ਸ਼ਰਬਤ ਮਿੱਠਾ ਘੋਲਿਆ, ਫਟਾਫਟ ਬਣਾਈਏ।
ਠੀਕ ਆ।
ਬਿੰਦਰ ਤਾਂ ਲੱਗ ਗਈ ਡਿਊਟੀ ਤੇ, ਕਹਿੰਦੀ ਮੈਂ ਸਬਜ਼ੀ ਤਿਆਰ ਕਰਾਂ।
ਇਹ ਕੌਣ ਪਾਊਗਾ?
ਆ ਇਹਨਾਂ ਦਾ ਘਰ ਘਰ ਨਹੀਂ ਅਜੇ ਖੇਲਣਾ ਪੂਰਾ ਹੋਇਆ, ਐਨੇ ਨੂੰ ਇਹਨਾਂ ਦੀ ਨਾਨੀ ਦਾ ਆ ਗਿਆ ਫੋਨ, ਕਹਿੰਦੀ ਕੁੜੀ ਨੂੰ ਛੱਡ ਜੋ।
ਮੈਂ ਪਾਵਾਂ ਮੈਂ ਜਾਊਂਗੀ ਸਕੂਲ, ਮੈਂ ਤੈਨੂੰ ਛੱਡਣ ਜਾਊਂਗੀ, ਠੀਕ ਹੈ? ਮੈਂ ਤੇਰੀ ਬੜੀ ਭੈਣ ਹੁੰਦੀ, ਤੂੰ ਮੇਰੀ ਛੋਟੀ ਭੈਣ ਹੁੰਦੀ।
ਇਹਨੂੰ ਆ ਪਹਿਲਵਾਨ ਨੂੰ, ਆ ਜਿਹੜੀ ਬਿੰਦਰ ਮਾਂ 'ਚ ਬੈਠੀ ਆ ਪਹਿਲਵਾਨ।
ਐ ਵੀ ਪਾਉਣਾ ਨਹੀਂ ਕਹਿੰਦੇ।
ਚਲ ਦੇਖਦੇ ਆ, ਛੱਡ ਕੇ ਆਂਦਾ ਮੋਟੂ। ਕੱਦੂ ਖਾਣ ਦਾ ਸੁਪਨਾ ਬਿੰਦਰ ਦਾ ਸੁਪਨਾ ਹੀ ਰਹਿ ਗਿਆ।
ਬਿਲਕੁਲ।
ਆ ਕਹਿੰਦੀ ਮੈਂ ਨਾਨੀ ਨਾਲ ਚਲੀ ਜਾਵਾਂ।
ਨਹੀਂ, ਹਜੇ ਕਿਤੇ ਨਹੀਂ ਜਾਣਾ, ਹਜੇ ਘਰੇ ਬੈਠੋ ਭਾਈ। ਜੱਪੂ
ਨਾ ਚੱਲੀਆ ਸਾਡੇ।
ਇਹ ਨਾਲ ਨਹੀਂ ਚੱਲੀ ਹੈਗੀ ਪੁੱਤ, ਇਹ ਤੁਹਾਨੂੰ ਬਾਏ ਕਰਨ ਚੱਲੀ ਆ। ਚੱਲ ਜੱਪੂ, ਰੱਖ ਦੇ ਬੈਗ।
ਉਹ ਤੇ ਬੈਗ ਹੀ ਤੇ ਤੇਰੇ ਪਾਪਾ ਬੂਆ ਮੁੜ ਕੇ ਫੇਰ
ਜੱਪੂ ਆ ਜਾ, ਮਾਸੀ ਨੂੰ ਬਾਏ ਕਰਕੇ ਆਈ ਪੁੱਤ, ਬੈਗ ਰੱਖ ਦੂੰ।
ਮਾਂ, ਇਹ ਚ ਉਹ ਰੱਖ ਦੇ ਕਲਰ, ਮੈਨੂੰ ਇਹ ਚ ਨਹੀਂ ਰੱਖਣਾ ਚਾਹੀਦਾ।
ਹਾਂ। ਕੋਈ ਠੀਕ ਹੈ, ਮੈਂ ਕੱਢਦੀ ਹਾਂ ਕਲਰਸ, ਕੋਈ ਗੱਲ ਨਹੀਂ।
ਕੱਢ ਦੋ।
ਹਾਂ, ਇੱਥੇ ਰੱਖੋ ਬੈਗ, ਇੱਥੇ ਰੱਖ ਦੋ। ਆਜੋ, ਮਾਸੀ ਨੂੰ ਬਾਏ ਕਰੀਏ, ਉਹਦੇ ਕੋਲ ਖੜ ਕੇ ਤਿਆਰ ਹੋ ਗਏ। ਆ ਜਾ ਜੱਪੂ।
ਕਿੱਥੇ ਬਹਿ
ਅੱਜ ਅਬ ਜੀ ਖੁਸ਼ੀ ਨੇ ਅਚਾਨਕ ਪ੍ਰੋਗਰਾਮ ਬਣਾ ਲਿਆ ਨਾਨਕੇ ਜਾਣ ਦਾ। ਪਹਿਲਾਂ ਮੈਂ ਮੰਨੀ ਨਹੀਂ, ਮੈਂ ਕਿਹਾ ਰਹਿਣ ਦੇ ਹਜੇ, ਤੂੰ ਰੁੱਕ ਕੇ ਚਲੀ ਜਾਈਂ, ਅਖੀਰ 'ਚ ਚਲੀ ਛੁੱਟੀਆਂ 'ਚ।
ਛੱਡ ਦੇ ਯਾਰ, ਮੈਂ ਛੱਡਣ ਨਹੀਂ ਜਾਣਾ, ਛੱਡ ਪਰੇ।
ਸਰਦਾਰ ਜੀ ਕਹਿੰਦੇ ਤੂੰ ਕਿਉਂ ਹਾਮੀ ਭਰੀ?
ਮੈਂ ਨਹੀਂ ਛੱਡਣ ਜਾਂਦਾ।
ਤੇ ਹੁਣ ਇੱਕ ਮੈਡਮ ਕਹਿੰਦੀ ਮੈਂ ਜਾਣਾ ਉੱਧਰ, ਮੈਂ ਫੋਨ ਕੀਤਾ ਆਪਣੀ ਭੈਣ ਨੂੰ, ਉਹ ਕਹਿੰਦੀ ਅਜੇ ਬੱਸ ਆਈ ਨਹੀਂ ਹੈਗੀ, ਭੇਜ ਦੇ। ਹੁਣ ਇਹਨੂੰ ਚਾਅ ਇੰਨਾ, ਮੈਂ ਕਿਹਾ ਚੱਲ ਚਲੀ ਜਾ ਫਿਰ, ਛੁੱਟੀਆਂ ਨੇ ਹਨਾ। ਤੇ ਹੁਣ ਇਹ ਫਟਾਫਟ ਖਿੱਚਣ ਲੱਗੀ ਹੋਈ ਹੈ ਤਿਆਰੀ, ਹੁਣ ਤਾਂ ਬੈਗ ਚੋਂ ਕਾਪੀਆਂ ਵੀ ਬਾਹਰ, ਕੋਈ ਲੈਣਾ ਨਹੀਂ ਦੇਣਾ ਨਹੀਂ।
ਛੱਡ ਯਾਰ ਖੁਸ਼ੀ,
ਮੈਂ ਜਾਣਾ।
ਛੱਡ ਪਰੇ,
ਚੱਲ ਜਲਦੀ ਕਰ ਖੁਸ਼ੀ।
ਮੈਂ ਜਾਣਾ ਹੀ ਨਹੀਂ ਛੱਡਣ।
ਅੰਦਰ ਦਾ ਵੀ ਮਨ ਸੀਗਾ ਕਿ ਮੈਂ ਹੋਰ ਰੁਕਾਂ, ਪਰ ਉਹਦੇ ਨਾਲ ਵੀ ਵਿਚਾਰੀ ਨਾਲ ਚੰਗੀ ਨਹੀਂ ਹੋਈ। ਉਹ ਇੰਨੇ ਬੈਠੀ, ਉਹਨੇ ਸ਼ਰਬਤ ਪਾਣੀ ਪੀਤਾ, ਇੰਨੇ ਨੂੰ ਉਹਦੀ ਜਾਣ ਦੀ ਤਿਆਰੀ, ਉਹ ਵੀ ਚਲੀ ਗਈ। ਉਧਰੋਂ 1 ਘੰਟੇ 1.5 ਘੰਟੇ 'ਚ ਮੈਂ ਵੀ ਕੀ ਕੀ ਕਰਦੀ। ਇਹ ਕਹਿੰਦੀ ਮੈਨੂੰ ਪਹਿਲਾਂ ਤਿਆਰ ਕਰਨ ਨੂੰ ਕਹਿ ਦੇਣਾ ਸੀ। ਮੈਂ ਕਿਹਾ ਚੱਲ ਕੋਈ ਨਾ। ਖੁਸ਼ੀ, ਬਰੱਸ਼ ਵਗੈਰਾ ਤੇ ਕਾਪੀਆਂ ਦੇਖ ਲਈ, ਕਾਪੀ ਇੱਕ ਅੱਧੇ ਸਬਜੈਕਟ ਦੀ ਲੈ ਕੇ ਜਾਈ, ਅੱਛਾ ਬਾਲੀਆਂ ਨਾ ਚੱਕੀ। ਚਲੋ ਇਹਨੂੰ ਛੱਡ ਕੇ ਆਈਏ ਅੱਡੇ ਤੱਕ। ਮੈਂ ਤਾਂ ਨਹੀਂ ਜਾਣਾ।
ਜਾਇਆ ਕੱਟੀਆਂ ਲੈ ਕੇ।
ਨਹੀਂ, ਮੈਂ ਜਾਊਂਗੀ, ਪਰ ਮੀਂਹ ਪੈਂਦਾ ਨਾ, ਮੈਂ ਫੇਰ ਜਾਂਦੀ ਪੇਕੇ। ਹੁਣ ਮੈਂ ਕੀ ਕਰਨ ਜਾਣਾ। ਨਾ ਤਾਂ ਪਹਿਲਵਾਨ ਕਿਵੇਂ ਪਿਆ ਇਹ ਜੱਪੂ,
ਤੈਂ ਉੱਥੇ ਕੱਦੂ ਕਰਨਾ ਜਾ ਕੇ।
ਕੀ ਕਰਦੀ ਆ ਮੋਟੋ? ਨਹੀਂ, ਮੀਂਹ ਨਹੀਂ ਪਿਆ ਹੈਗਾ, ਤਾਂ ਕਰਕੇ ਜੀ ਮੈਂ ਹੁਣ ਨਹੀਂ ਗਈ। ਫਿਰ ਮੇਰੀ ਭੈਣ ਕਹਿੰਦੀ ਸੀ ਕਿ ਆ ਜਾ।
ਤੇ ਮੈਂ ਛੱਡੂਗਾ ਵੀ ਨਹੀਂ ਪਿਆ।
ਮੇਰੀ ਸਬਜ਼ੀਆਂ ਦਾ ਔਖਾ ਮੋਟੂ, ਦੋ ਟਾਈਮ ਉਹਨਾਂ ਨੂੰ ਪਾਣੀ ਚਾਹੀਦਾ, ਸਵੇਰੇ ਸ਼ਾਮ। ਦੇਖਿਆ ਨਾ, ਸ਼ਾਮ ਆ ਸਵੇਰ ਦਾ ਪਾਣੀ ਦਿੱਤਾ, ਸ਼ਾਮ ਨੂੰ ਮੁਰਝਾ ਜਾਣਾ ਉਹਨਾਂ ਨੇ, ਤੇ ਉਹੀ ਟਾਈਮ ਘੁੰਮਣ ਫਿਰਨ ਦਾ ਹੁੰਦਾ। ਹਾਂ ਜੱਪੂ,
ਪਾਪਾ ਦੇ ਦੇਣਗੇ
ਤੁਸੀਂ ਫਿਰ ਪਾਪਾ ਨਾਲ ਰਹੋਗੇ?
ਹਾਂ।
ਮੈਂ ਜਾਵਾਂ ਦੀਦੀ ਨਾਲ? ਪੱਕਾ? ਚਲ ਮੈਂ ਤਿਆਰ ਆ ਫਿਰ, ਮੈਂ ਚੱਲੀ, ਠੀਕ ਹੈ? ਚਲ ਬਾਏ ਜੱਪੂ। ਖੁਸ਼ੀ, ਮੇਰਾ ਸੂਟ ਵੀ ਪਾ ਲਾ। ਚੱਲ ਅਸੀਂ ਥੋੜੇ ਦਿਨ ਰਹਿ ਕੇ ਆਵਾਂਗੇ, ਠੀਕ ਹੈ? ਚਲ ਠੀਕ ਹੈ, ਬਾਏ।
ਰਹਿ ਜਾਓਗੇ?
ਮੈਂ ਨਹੀਂ ਆਂਦੀ, ਮੈਂ ਉੱਥੇ ਹੀ ਰਹਿ ਕੇ ਆਊਂ, ਠੀਕ ਹੈ?
ਚਲੋ ਠੀਕ ਹੈ।
ਤੁਸੀਂ ਇੱਥੇ ਪਾਪਾ ਤੇ ਤੁਸੀਂ ਦੋਨੋਂ ਮੇਰੇ ਬੂਟੇ ਸੰਭਾਲ ਲਿਓ, ਠੀਕ ਹੈ? ਜਾਵਾਂ ਫਿਰ ਮੈਂ? ਚਲ ਠੀਕ ਹੈ, ਬਾਏ ਜੱਪੂ।
ਬਾਏ।
ਚਲ ਆਇਓ ਖੁਸ਼ੀ, ਆ ਚੱਕੋ ਬੈਗ। ਚਲ ਮੈਂ ਤਾਂ ਜਾਵਾਂ ਫਿਰ।
ਸਕੂਟਰੀ ਲੈ ਜਾਓਗੇ?
ਸਕੂਟਰੀ ਲੈ ਜਾਵਾਂ ਜਬ ਜੀ?
ਲੈ ਜਾਓ, ਲੈ ਜਾਓ।
ਲੈ ਜੀ।
ਵਾਹ, ਇਹ ਤਾਂ ਬੜਾ ਠੋਕ ਕੇ ਕਹਿ ਰਹੀ ਹੈ, ਜਾਓ।
ਮੈਂ ਕਿਹਾ ਸੀ ਨਾ ਤੁਹਾਡੇ ਬਿਨਾਂ ਰਹਿ ਲੂਗੀ।
ਪੈਣਾ ਸੌਣਾ,
ਖੁਸ਼ੀ ਸੱਚੇ ਕਹਿੰਦੀ ਸੀ, ਕਹਿੰਦੀ ਮੰਮੀ ਜਬ ਜੀ ਤੇਰੇ ਬਿਨਾਂ ਰਹਿ ਲੂਗੀ, ਡੈਡੀ ਬਿਨਾਂ ਨਹੀਂ ਰਹਿੰਦੀ।
ਪੈਣਾ ਸੌਣਾ, ਖਾਣਾ ਪੀਣਾ ਬਾਪ ਨਾਲ ਇਹਦਾ।
ਚਲ ਕੋਈ ਨਾ ਕੋਈ ਨਾ, ਮੈਂ ਹੁਣ ਇੱਕ ਵਾਰ ਜਾ ਕੇ ਦਿਖਾਉਂ ਇਹਨਾਂ ਨੂੰ, ਭੁੰਨਣਿਆਂ ਨੂੰ, ਇਹ ਚਮਲੇ ਨੇ।
ਤੁਸੀਂ ਤੂੰ ਕੈਂਸਲ ਕਰੇ ਨੂੰ ਭੇਜ ਦੇ
ਹੂੰ।
ਜੀ।
ਬਾਅਦ ਚ ਬੈਠ ਮੇਰੀ ਵੱਜਣੀ ਆ। ਤੁਸੀਂ ਰੋਟੀ ਪਕਾ ਦੇ, ਤੁਸੀਂ ਆਹ ਕਰ ਦੇ।
ਹਾਂ ਦੇਖਿਆ।
ਯਾਰ, ਮੈਂ ਸੂਜੀ ਦਾ ਕੇਕ ਬਣਾਉਣ ਬਾਰੇ ਸੋਚ ਰਿਹਾ ਸੀ, ਤੂੰ ਖੁਸ਼ੀ ਰੋਟੀ ਦੀ ਆ ਗਈ ਸਰ।
ਹਾਂ, ਹੁਣ ਸੂਜੀ ਲਿਆਇਓ ਜਾਂ ਆਉਂਦੇ ਹੋਏ। ਆ ਜਾ, ਬੱਸ ਆ ਗਈ।
ਨਿਕਲੋ ਤਾਂ ਸਹੀ ਬਾਹਰ ਨੂੰ।
ਲੈ ਤੇਰਾ ਡੈਡੀ ਤਾਂ ਇੱਧਰ ਖੜਾ ਹੋਣਾ।
ਮਾਂ ਨਹੀਂ ਸਲਫ, ਮੈਂ ਲੰਘ ਜਾਣਾ, ਤੂੰ ਛੱਡ ਤੂੰ ਇਹਨੂੰ।
ਲੈ ਇੱਕ ਮਿੰਟ, ਮੈਂ ਲੌਕ ਖੋਲਾਂ ਫਿਰ।
ਮੈਂ ਆਪਣੀ ਸੂਜੀ ਲੈ ਕੇ ਆਵਾਂ ਜਾ ਕੇ।
ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਫੋਨ ਕਿੱਥੇ ਆ, ਮੈਂ ਕਹਿਣਾ ਸੀ ਚਾਬੀ ਕਿੱਥੇ ਆ। ਤਾਂ ਕੋਈ ਨਾ, ਗੜਬੜ ਹੋ ਜਾਂਦੀ ਆ ਮੋਟੂ। ਇਹ ਆ ਜਾ ਖੁਸ਼ੀ, ਬੱਸ ਆ ਗਈ ਅੱਡੇ 'ਚ। ਮਾਤਾ ਨੇ ਫੋਨ ਕੀਤਾ, ਕਹਿੰਦੀ ਬੱਸ ਲੱਗ ਗਈ ਆ ਕੇ। ਹੁਣ ਇਹ ਨਿਕਲਦੀ ਨਹੀਂ ਹੈਗੀ, ਦੇਖੋ।
ਲੰਘ ਜਵੇ ਬਸ, ਮੈਂ ਕਹਿੰਦਾ ਲੰਘ ਜਵੇ ਲੰਘ ਜਵੇ।
ਕੱਢ ਲਈ ਹੁਣ ਤੇਰਾ ਡੈਡੀ ਹੁਣ ਧੁੱਪੇ ਖੜੇ ਨਾ ਨਹੀਂ ਭਾਈ, ਇਹਨੂੰ ਆਏ ਬਾਹਰ ਕੜਾਕੇ ਦੀ ਧੁੱਪ ਪਈ ਆ, ਤੇਜ਼ ਧੁੱਪ ਆ ਬਾਹਰ,
ਕਾਲਾ ਕਰ ਦੇਣਾ ਬਾਪੂ ਨੇ। ਇਹ ਨਹੀਂ ਸੂਜੀ ਦਾ ਜੋਗਾ ਪੂਰਾ ਨਹੀਂ ਛੱਡਣਾ ਤੁਸੀਂ
ਪੂਰਾ ਸੇਕ ਪਿਆ। ਬੱਲੇ ਬੱਲੇ ਗਰਮੀ, ਹੂ
ਇੱਕ ਚੀਜ਼ ਤੇ।
ਲੈ।
ਬਹੁਤ ਗਰਮੀ ਆ। ਘਰ ਦੇ ਬਾਹਰ ਪਾਣੀ ਵਗੈਰਾ ਜ਼ਰੂਰ ਰੱਖਿਆ ਕਰੋ, ਛੱਤ ਤੇ ਵੀ ਰੱਖਿਆ ਕਰੋ। ਦੀਦੀ ਨੂੰ ਬਾਏ ਕਰ ਦਿਓ ਜੱਪੂ।
ਮੰਮਾ, ਸੂਜ਼ੀ ਦਾ ਪਾਪਾ ਆ ਕੇ ਕੇਕ ਬਣਾਉਣਗੇ।
ਹਾਂ। ਪਾਪਾ ਨੂੰ ਕਹਿ ਦਿਓ ਕਿ ਸੂਜੀ ਲਿਆਇਓ।
ਤੁਸੀਂ ਲਾਇਓ।
ਉਹ ਪਿਆ ਨੂਣ
ਉਹ ਮਿੱਠਾ ਸੋਡਾ ਵਗੈਰਾ, ਉਹ
ਨੂਣ ਨੂਣ, ਉਹ ਜਿਹੜਾ ਬੇਕਾਰ
ਬੇਕਿੰਗ ਸੋਡਾ।
ਹਾਂ ਕਹਿੰਦੀ ਹੈ, ਲੈ ਕੇ।
ਚਲੋ ਹਾਏ ਹਾਏ, ਦੇਖੀ ਗਰਮੀ 'ਚ ਖੜ ਗਈ। ਜੱਦੀਆਂ ਇਹਨਾਂ ਨੂੰ ਬੈਲਟਾਂ ਨਹੀਂ ਸੂਝਦੀਆਂ ਹੈਗੀਆਂ ਟਾਈਮ ਤੇ ਆ ਕੇ ਨਾ, ਇਹਨਾਂ ਦੇ ਕੰਮ ਧੰਦੇ ਨਹੀਂ ਮੁੱਕਦੇ ਹੈਗੇ। ਚਲੋ ਬਾਏ। ਚਲਾ ਜੱਪੂ, ਚਲੋ ਉਧਰ ਨੂੰ। ਓਹ ਓਹ ਜਬ ਜੀ ਪਹਿਲਾਂ ਤਾਂ ਮੰਨੀ ਨਹੀਂ ਮੈਨੂੰ ਭੇਜਣ ਨੂੰ, ਜਬ ਜੀ ਸੱਚੀ ਤਿਆਰ ਹੋ ਗਈ।
ਮੈਂ ਕੋ ਰਿੰਗ ਵੀ।
ਜਬ ਜੀ ਮੈਨੂੰ ਤਾਂ ਲੈ ਕੇ ਨਹੀਂ ਗਿਆ। ਓ ਤੈਨੂੰ ਕੀ ਹੋਇਆ ਹੁਣ? ਤਾਂ ਤੈਨੂੰ ਕਿਸੇ ਨੇ ਕੁਝ ਵੀ ਨਹੀਂ ਕਿਹਾ, ਚੰਗੀ ਭਲੀ ਤੁਰਦੇ।
ਮੰਮਾ, ਮੇਰੇ ਕੋ ਰਿੰਗ ਨਹੀਂ।
ਰਿੰਗ ਚਲ ਮੈਂ ਰਿੰਗ ਸੱਟ ਤਾਂ ਨਹੀਂ ਲੱਗੀ ਪੁੱਤ? ਠੀਕ ਆ। ਤੁਸੀਂ ਤਾਂ ਮੈਨੂੰ ਕਹਿੰਦੇ ਸੀ ਨਾਲੇ ਮੰਮਾ ਜਾਓ।
ਰਿੰਗ।
ਮੇਰੇ ਕੋਲ ਹੈ ਨਹੀਂ।
ਅੱਛਾ, ਦਿਖਾ ਤੇਰੀ ਉਂਗਲੀਆਂ। ਇਹਨੂੰ ਰਿੰਗਾਂ ਚਾਹੀਦੀਆਂ। ਚੱਲ ਕੋਈ ਨਾ, ਆਪਾਂ ਰਿੰਗ ਲੱਭਦੇ ਹਾਂ, ਠੀਕ ਹੈ?
ਉੱਥੇ ਆ।
ਦੀਦੀ ਲੈ ਗਈ, ਦੀਦੀ ਕੋਲ ਇੱਕੇ ਰਿੰਗ ਸੀ, ਤੇਰੇ ਲਈ ਲੱਭਾਂਗੇ, ਠੀਕ ਹੈ? ਲਓ ਜੀ, ਹੁਣ ਰਿੰਗ ਦਾ ਰੌਲਾ ਪੈ ਗਿਆ। ਆ ਦੇਖੋ, ਆ ਦੇਖੋ, ਰਿੰਗ ਟਰਾਈ ਕੀਤੀ ਹੈ। ਹੁਣ ਜਦੋਂ ਬਾਜ਼ਾਰ ਗੇੜਾ ਲੱਗੂ ਫੇਰ ਹੀ ਰਿੰਗ ਲੈ ਕੇ ਆਉਂ। ਤੇ ਇੰਨੇ ਜਬ ਜੀ ਨੂੰ ਆ ਰਿੰਗ ਜਬ ਕਿਵੇਂ ਦੀ ਲੱਗੀ ਰਿੰਗ?
ਬਹੁਤ ਸੋਹਣੀ। ਇਹ ਤਿੱਖੀ ਆ।
ਦੇਖਿਆ, ਜਬ ਜੀ ਨੂੰ ਪਸੰਦ ਆਈ। ਕੀ ਹੋਇਆ?
ਤਿੱਖੀ ਆ।
ਨਹੀਂ, ਤਿੱਖੀ ਨਹੀਂ ਆਏਗੀ ਪੁੱਤ, ਮੰਮਾ ਨੇ ਐਨ ਫੋਲਡ ਕਰਤੀ ਆ। ਇੱਕ ਚੂੜੀ ਪਈ ਸੀ ਗੋਲ ਜੀ, ਇਹ ਤਾਂ ਚੌਰਸ ਆ, ਇਹ ਤਾਂ ਕਾਫੀ ਵੱਡੀ ਆ। ਇੱਕ ਛੋਟੀ ਜਿਹੀ ਬਰੀਕ ਜਿਹੀ ਚੂੜੀ ਪਈ ਸੀ ਐਲੂਮੀਨੀਅਮ ਦੀ, ਉਹ ਫੋਲਡ ਕਰਕੇ ਬਣਾਤੀ। ਹੁਣ ਜਦੋਂ ਬਾਜ਼ਾਰ ਜਾਵਾਂਗੇ ਫਿਰ ਆਪਾਂ ਨਵੀਂ ਰਿੰਗ ਲੈ ਕੇ ਆਵਾਂਗੇ, ਠੀਕ ਹੈ? ਹਜੇ ਤੁਸੀਂ ਇਹਦੇ ਨਾਲ ਖੇਡੋ।
ਗੋਲਡਨ।
ਹਾਂ, ਗੋਲਡਨ, ਠੀਕ ਹੈ?
ਫੁੱਲਾਂ ਵਾਲੀ।
ਹਾਂਜੀ, ਫੁੱਲ ਵਾਲੀ, ਠੀਕ ਹੈ?
ਮੈਨੂੰ ਫੁੱਲਾਂ ਵਾਲੀ ਪਸੰਦ ਆ।
ਹਜੇ ਹਾਂਜੀ, ਹਜੇ ਤੁਸੀਂ ਇਹਦੇ ਨਾਲ ਖੇਡ ਲਓ, ਠੀਕ ਹੈ? ਆ ਦੇਖੋ, ਸੋਹਣੀ ਲੱਗਦੀ ਆ। ਮੈਂ ਚਿੜੀ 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 ਕਰਦੇ ਹੋ ਸਰਦਾਰ ਜੀ।
ਖੇਡ।
ਖੇਡਾਂ ਕਾਹਦੀਆਂ? ਦੱਸੋ ਤਾਂ ਸਹੀ, ਕੀ ਬਣਾ ਰਹੇ ਹੋ?
ਉਹਦਾ ਸੂਜੀ ਦਾ ਕੇਕ ਬਣਾ ਰਹੇ ਆ, ਇਹਦੇ ਵਿੱਚ ਪੁਰਾਣਾ ਕੋਈ ਮਸਾਲਾ ਫਸਿਆ ਵਾ।
ਇਹ ਚ ਮੋਟੂ ਗਰਮ ਮਸਾਲਾ ਪੀਸਿਆ ਸੀ।
ਉਹ ਥੱਲੇ ਹੁਣ ਮੈਂ ਖੁਰਚਿਆ, ਚੀਨੀ 'ਚ ਮਸਾਲਾ ਹੋ ਗਿਆ।
ਹਾਂ, ਚਲ ਕੋਈ ਨਾ, ਫਿਰ ਕੀ ਆ, ਚੀਨੀ ਥੋੜਾ ਮਸਾਲਾ ਹੋ ਜੂ, ਬੰਦਾ ਕੋਈ ਜ਼ਿਆਦਾ ਮਿੱਠਾ ਨਹੀਂ ਹੋਊਗਾ।
ਨਹੀਂ ਨਹੀਂ, ਇਹ ਮਸਾਲਾ ਚੀਨੀ ਵਾਲਾ ਤਾਂ ਫਿਰ ਪਾਉਣਾ ਹੀ ਨਹੀਂ, ਉਹ 'ਚ ਪਾਉਣਾ ਹੀ ਨਹੀਂ ਇਹ।
ਓਹੋ, ਸ਼ਿਟ ਮੈਨ। ਪੀਸ ਲਿਆ ਤੁਸੀਂ ਨੇ?
ਇਹ ਮਸਲਾ ਬਾਕੀ ਪੀਸ ਲਿਆ। ਇਹ ਮਸਲਾ ਹੋ ਗਿਆ ਇੱਧਰ।
ਆਹ ਦੇਖੋ, ਇਹਦੇ ਵਿੱਚ ਮੋਟੂ ਸੂਜੀ ਤੇ ਚੀਨੀ ਹੈ ਇਹ ਪੀਸੀ ਹੋਈ।
ਹੂੰ।
ਲਓ ਜੀ, ਸੂਜੀ ਤੇ ਚੀਨੀ ਦੀ ਇੱਕ ਕੌਲੀ, ਇੱਕ ਸੂਜੀ ਦੀ ਕੌਲੀ ਆ। ਅੱਛਾ, ਇਹਦੇ ਵਿੱਚ ਦੁੱਧ ਵਾਲੀ ਦਿੱਤਾ ਪਿਆ। ਓਕੇ ਓਕੇ, ਕਿੰਨਾ ਕੰਮ ਰਹਿ ਗਿਆ? ਇਹ ਤਾਂ ਸ਼ੁਰੂਆਤ ਆ।
ਪਤਾ ਨਹੀਂ। ਇਹ 'ਚ ਪਾਉਣਾ ਸਮਾਨ, ਦੁੱਧ ਪਾਉਣਾ ਇਹ 'ਚ।
ਚਲੋ, ਅੱਜ ਸਰਦਾਰ ਜੀ ਕੇਕ ਬਣਾ ਕੇ ਖਵਾਉਣਗੇ। ਖੁਸ਼ੀ ਵੀ ਪਹੁੰਚ ਗਈ ਹੋਣੀ ਆ ਨਾਨਕੇ ਘਰ। ਉਧਰ ਦੂਈ ਸਾਡੀ ਖੁਸ਼ੀ ਜਬ ਜੀ ਕੀ ਕਰਦੀ? ਉਹ ਤਾਂ ਮਹਾਰਾਣੀ ਪਈ ਆ। ਮੋਟੂ ਇਹਦੇ ਵਿੱਚ ਅੱਧਾ ਚਮਚਾ ਬੇਕਿੰਗ ਸੋਡਾ, ਅੱਧਾ ਚਮਚਾ ਬੇਕਿੰਗ ਪਾਊਡਰ, ਬਸ ਪਾ ਦਿਓ।
ਬੇਕਿੰਗ ਪਾਊਡਰ ਆ।
ਆ ਲਓ ਤੁਹਾਡਾ ਘੋਲ।
ਘੋਲਣਾ ਪਹਿਲੇ।
ਮੈਂ ਬਾਅਦ ਚੋਂ ਸਬਜ਼ੀ ਵੀ ਬਣਾਉਣੀ ਆ।
ਦੁੱਧ ਤਾਂ ਪਾਇਆ ਚ।
ਦੁੱਧ ਦੇਖੋ ਤੁਸੀਂ ਕਿੰਨਾ ਪਾਉਣਾ। ਲਓ, ਸਾਰੀਆਂ ਆਈਟਮਾਂ ਤੁਹਾਡੇ ਕੋਲ ਤਿਆਰ ਨੇ। ਆ ਲਓ ਤੁਹਾਡਾ ਗਲਾਸ।
ਜਗ੍ਹਾ ਦੇਖ ਕਿੰਨੀ ਟਾਈਟ ਜਗ੍ਹਾ, ਮੈਂ ਚੰਗਾ ਭਲਾ ਖੁੱਲੀ ਜਗ੍ਹਾ 'ਚ ਰੱਖਿਆ ਹੋਇਆ।
ਓ ਮਾਈ ਗॉड, ਆਮ ਸੌਰੀ। ਚਲੋ ਜੀ, ਇੱਧਰ ਨੂੰ ਖੜਾ ਮੈਂ ਤਾਂ ਸਾਈਡ ਤੇ, ਕਰੰਟ ਵੱਜਦਾ। ਉਹ ਪਤਾ ਕੀ ਆ ਯਾਰ, ਰਸੋਈ 'ਚ ਕੰਮ ਕਰਨਾ, ਗਰਮੀ ਬਹੁਤ ਹੈ ਇੱਥੇ। ਹਾਂ, ਕਿੰਨਾ ਦੁੱਧ ਪਾਇਆ ਮੋਟੋ?
ਇੱਕ ਗਲਾਸ।
ਇੱਕ ਗਲਾਸ ਦੁੱਧ ਦਾ। ਇਹਦੇ ਵਿੱਚ ਇੱਕ ਕੌਲੀ ਸੂਜੀ, ਇੱਕ ਕੌਲੀ ਪੀਸੀ ਹੋਈ ਖੰਡ, ਇੱਕ ਗਲਾਸ ਦੁੱਧ, ਇੱਕ ਚਮਚਾ ਪਾਉਂਗੇ ਮਿੱਠੇ ਸੋਡੇ ਦਾ?
ਹੂੰ। ਪਤਲਾ ਹੀ ਰੱਖਣਾ ਫਿਰ।
ਨਹੀਂ, ਅੱਧਾ
ਚੁਟਕੀ ਚੁਟਕੀ ਚ।
ਯਾਨੀ ਕਿ ਅੱਧਾ ਅੱਧਾ ਚਮਚਾ।
ਅੱਧਾ ਚਮਚਾ ਬੇਕਿੰਗ ਸੋਡਾ, ਅੱਧਾ ਚਮਚਾ ਬੇਕਿੰਗ ਪਾਊਡਰ। ਤੇ ਹੋਰ ਕੋਈ ਆਈਟਮ ਜੀ? ਬਸ ਇਹੀ ਆਈਟਮਾਂ ਨੇ, ਬਸ ਇਹ ਆਈਟਮਾਂ ਮਿਕਸ ਕਰ ਦੇਣਗੇ। ਤੇ ਨਾਲ ਲੈ ਕੇ ਆਏ ਨੇ ਸਰਦਾਰ ਜੀ ਚੈਰੀ। ਆ ਦੇਖੋ, ਆ ਸਰਦਾਰ ਜੀ ਚੈਰੀ ਲੈ ਕੇ ਆਏ ਨੇ, ਇਹ ਵੀ ਵਿੱਚ ਪਾਣਗੇ। ਦੇਖਦੇ ਆ, ਸਲੋ ਤੇ ਪਕਾਉਣਗੇ ਹੁਣ।
ਤੂੰ ਹੋ ਜਾਏਂਗੀ ਫੇਮਸ, ਕੋਈ ਗੱਲ ਨਹੀਂ। ਲਓ ਜੀ, ਇਹਨੇ ਪਾਤਾ ਇਹਦੇ ਵਿੱਚ, ਪਤਾ ਨਹੀਂ ਕੀ ਪਾਇਆ ਇਹ 'ਚ।
ਸੂਜੀ, ਮੈਦਾ, ਸੂਜੀ, ਚੀਨੀ, ਬੇਕਿੰਗ ਸੋਡਾ, ਮਿੱਠਾ ਸੋਡਾ, ਇੱਕ ਚਮਚਾ ਦੇਸੀ ਘੀ ਦਾ, ਚੰਗੀ ਤਰ੍ਹਾਂ ਮਿਕਸ ਕੀਤਾ ਹੈ। ਇੱਕ ਗਲਾਸ ਦੁੱਧ ਹੈ, ਸਾਡੇ ਕੋਲ ਭਾਂਡਾ ਇਹ ਸੀ।
ਆਹ ਭਾਂਡੇ ਦੇ ਵਿੱਚ ਘਿਓ ਨਾਲ ਲਿਬੜ ਤਿੱਬੜ ਕਰਕੇ ਇਹਦੇ ਵਿੱਚ ਫਿਰ ਅਸੀਂ ਚੈਰੀ ਪਾਵਾਂਗੇ।
ਹਾਂਜੀ, ਚੈਰੀ ਹੁਣ ਕੱਟਣੀ ਨਹੀਂ ਹੈਗੀ,
ਕਰਦਾ ਮੈਂ, ਤੁਸੀਂ ਫੜੋ ਜੀ।
ਤੁਸੀਂ ਕੱਟ ਦਿਓ ਬਸ। ਵਾਹ, ਚੈਰੀ ਦੇ ਵੱਡੇ ਵੱਡੇ ਟੇਸਟੀ ਟੇਸਟੀ ਪੀਸ, ਗੋਲੂ ਮੋਲੂ ਚੈਰੀ। ਇੱਧਰ ਸਾਡੀ ਸਬਜ਼ੀ ਬਣ ਰਹੀ ਹੈ ਕੱਦੂ ਦੀ, ਉਧਰ ਸਾਡਾ ਕੇਕ ਦੇ ਕੜਾਹੀ ਦੇ ਵਿੱਚ ਨੂਨ ਪਾਇਆ, ਕੌਲੀ ਮੂਧੀ ਮਾਰੀ ਆ, ਮੁੱਧੀ ਰੱਖਿਆ ਤੇ ਉਹਨੂੰ ਗਰਮ ਹੋਣ ਲਈ ਕੜਾਹੀ ਨੂੰ ਛੱਡ ਦਿੱਤਾ। ਇੱਧਰੋਂ ਇਹਨੂੰ ਹੁਣ ਅਸੀਂ ਰੱਖ ਦਾਂਗੇ ਉਹਦੇ ਵਿੱਚ ਬਚਾ ਕੇ। ਇਹ ਕੰਮ ਤਾਂ ਮੈਨੂੰ ਹੀ ਫਤਿਹ ਬੁਲਾਉਣਾ ਪੈਣਾ। ਬੜੀ ਵਧੀਆ ਲੱਗਦੀ ਆ ਬਈ, ਟੇਸਟੀ ਟੇਸਟੀ ਚੈਰੀ। ਆ ਜਾਓ ਜੇ ਤੁਸੀਂ ਵੀ ਚੈਰੀ ਖਾਣੀ ਆ।
ਜੱਜੀ ਨੂੰ ਬੁਲਾਈ, ਉਹਨੂੰ ਬੜਾ ਚਾਅ ਚੀਜ਼ ਦਾ।
ਜਪ ਜੀ, ਪਾਪਾ ਬੁਲਾ ਰਹੇ ਨੇ ਪੁੱਤ, ਉਰੇ ਆਓ, ਉਰੇ ਆਓ।
ਜੱਜੀ ਉਰੇ ਆ, ਚੈਰੀ ਰਾਹ ਦੇ ਕੇਕ ਤੇ ਲਾਈ ਮੈਂ ਦੇਖ ਕਿੰਨੀ ਸੋਹਣੀ ਲਾਈ ਆ, ਪਾ ਕੇ
ਆ ਦੇਖੋ, ਲੱਗਦਾ ਨਾ ਘੈਂਟ। ਥੋੜੀ ਜਗ੍ਹਾ ਖਾਲੀ ਛੱਡਣੀ ਚਾਹੀਦੀ ਕਿਉਂਕਿ ਇਹਨੇ ਫੁੱਲ ਕੇ ਵੀ ਬਾਹਰ ਆਉਣਾ ਸੂਜੀ ਨੇ। ਚੱਪੂ ਆ ਜਾ। ਅੱਛਾ, ਚੱਪਲਾਂ ਪਾ ਰਹੀ ਸੀ।
ਆ ਦੇ ਜਲਦੀ ਉੱਤੇ ਚੈਰੀ ਪਾਤੀ ਕੇਕ ਨੂੰ ਨਾ ਬਹੁਤ ਸੋਹਣਾ ਤਰ੍ਹਾਂ ਚੈਰੀ ਨਾਲ, ਠੀਕ ਹੈ। ਐ ਤਾਂ ਹੀ ਆਉਂਦੀ ਆ ਨਾ।
ਜਪਜੀ ਨੂੰ ਦੇਖੋ ਕਿੰਨਾ ਚਾਅ ਹੈ। ਗਰਮ ਬਹੁਤ ਹੈ, ਇਸ ਕਰਕੇ ਅਸੀਂ ਥੱਲੇ ਹੀ ਰੱਖ ਲਿਆ, ਠੰਡਾ ਹੋ ਜਾਵੇ ਥੋੜਾ। ਨਾ ਕਰੋ ਮੋਟੂ, ਵਿੱਚ ਚੜ ਜੂਗਾ, ਨਾ ਕਰੋ। ਲੈ ਉਹਨੂੰ ਕੱਢ ਕੇ ਪਲਟੀ ਮਾਰੀ ਤੇ
ਪਲੇਟ ਉਹ ਲੈ ਕੇ ਆ।
ਹੋ ਗਿਆ ਮੋਟੂ ਠੰਡਾ ਬਸ। ਨਹੀਂ ਨਹੀਂ, ਪਲੇਟ ਕੀ ਕਰਨੀ ਆ, ਨੀਚੇ ਪਿਆ ਤਾਂ ਹੈਗਾ, ਇਹਦੇ ਵਿੱਚ ਹੀ ਪਲਟੀ ਮਾਰ ਦੇਣੀ ਆ।
ਦੇਖ ਲੈਂਦੇ ਆ, ਫਸਟ ਐਕਸਪੀਰੀਅੰਸ ਆ।
ਨਹੀਂ, ਪ੍ਰੋਪਰ ਆ ਦੇਖੋ, ਚਾਕੂ ਨੂੰ ਲੱਗਦਾ ਨਹੀਂ।
ਮੈਂ ਥੱਲੇ ਉਹਦੇ ਗੱਲ ਕਰਦਾ ਵਾ ਜਿਹੜਾ ਥੱਲੇ ਜੁੜਿਆ ਹੋਇਆ।
ਕੋਈ ਨਾ, ਉਹਨੇ ਆਪੇ ਜਾਣਾ ਢਿੱਡ 'ਚ ਆ ਵੜ ਦੇਣੇ ਨੇ, ਇਹਦੇ ਧੂੜਾ ਵੜ ਦੇਣੀ ਆ ਧੂੜਾ।
ਉਹਦੇ ਮਾੜਾ ਮੋਟਾ ਹੀ ਆ ਥੱਲੇ, ਇੰਨਾ ਵੀ ਨਹੀਂ ਹੈਗਾ, ਐਨ ਸੈੱਟ ਆ।
ਤਾਂ ਮਾੜਾ ਮੋਟਾ ਤਾਂ ਵੈਸੇ ਹੀ ਚਿਪਕਦਾ ਹੁੰਦਾ।
ਉਹਦੇ ਪਲੇਟ ਉਧਰ ਰੱਖੀ ਹੋਈ ਆ, ਚੱਕੋ।
ਵਾਓ, ਸਪੰਜੀ ਸਪੰਜੀ। ਆ ਦੇਖੋ ਗਾਇਸ, ਸਾਡਾ ਕੇਕ ਥੋੜਾ ਗਰਮ ਆ। ਵਾਹ, ਪਰਫੈਕਟ ਆ। ਆ ਦੇਖੋ, ਪੋਲਾ ਪੋਲਾ, ਨਰਮ ਨਰਮ।
ਉਧਰ ਨੂੰ ਇਹ ਸਿੱਧਾ ਸੀ ਜਿੱਧਰ ਨੂੰ ਪਿਆ ਸੀ ਉਹ।
ਕੋਈ ਗੱਲ ਨਹੀਂ, ਤਾਂ ਮੈਂ ਵੈਸੇ ਮੁੱਦਾ ਕੀਤਾ ਵਿਚਾਰਾ ਭਗਤ।
ਚੱਲ ਵੀ।
This one.
This one like This one.
This one.
ਫਿਰ ਕੀ ਹੋਇਆ ਜਬ ਜੀ?
This one.
This
This one.
ਜਬ ਜੀ, ਮੇਰੇ ਬਰਥਡੇ ਨੂੰ ਇਹੀ ਬਣਾਏਂਗੇ ਕੇਕ?
ਮੇਰੇ ਨੂੰ ਵੀ।
ਹਾਂ, ਆਪਾਂ ਘਰ ਦਾ ਕੇਕ ਹੀ ਬਣਾਵਾਂਗੇ, ਠੀਕ ਹੈ?
ਹਾਂ, ਮੈਨੂੰ ਉਹ ਘਰ ਦਾ ਕੇਕ ਬਹੁਤ ਪਸੰਦ ਆ।
ਇਹ ਨਾਲੇ ਵਧੀਆ ਯਾਰ।
ਆ ਇੱਕ ਖੁਸ਼ੀ ਦਾ ਹਿੱਸਾ ਵੀ ਨਿਕਲਿਆ ਆ ਇਹ ਅਸੀਂ ਸਾਰੇ
ਖੁਸ਼ੀ ਆ, ਜਦ ਤੂੰ ਦੇਖੇਂਗੀ ਨਾ ਬਲੌਗ, ਫਿਰ ਤੈਨੂੰ ਮੂੰਹ ਚੋਂ ਪਾਣੀ ਨਿਕਲੂ ਵੀ ਮੇਰਾ ਕੇਕ ਰਹਿ ਗਿਆ।
ਖੁਸ਼ੀ ਆ, ਇਹ ਵੱਡਾ ਹਿੱਸਾ ਜਪਜੀ ਦਾ। ਚਲੋ ਭਾਈ, ਆ ਚੈਰੀ ਫਿਰਦੀ ਆ। ਇਹ ਸਾਡਾ ਕੇਕ ਤਿਆਰ ਹੈ। ਆਜੋ ਜਿਹਨੇ ਜਿਹਨੇ ਖਾਣਾ।
ਪਹਿਲਾਂ ਮੈਂ ਖਾਊਂਗੀ।
ਸ਼ਾਮੀ ਅਸੀਂ ਛੱਤ ਤੇ ਆਏ ਆ, ਸਰਦਾਰ ਜੀ ਦੇ ਰੌਣਕਾਂ ਦੀ ਟੋਲੀ ਆਪਣੇ ਲਾਈਵ ਸੈਸ਼ਨ 'ਚ ਬੈਠੇ। ਇਹ ਸਬਜ਼ੀਆਂ ਫਲਾਂ ਦੇ ਛਿਲਕੇ ਜਿਨ੍ਹਾਂ ਨੂੰ ਮੈਂ ਮਿੱਟੀ 'ਚ ਦਬਾਣਾ,
ਦੀਦੀ ਹੈਗਾ ਦੀਦੀ ਕੋਲ
ਆ ਬੈਠੇ ਨੇ।
ਹਾਂ।
ਇਹਨਾਂ ਦਾ ਲਾਈਵ ਸੈਸ਼ਨ
ਦੀਦੀ ਨੇ ਫੜਿਆ ਆ।
ਤੇ ਲਾਈਵ ਦੇ ਨਾਲ ਨਾਲ ਅੱਜ ਮੈਂ ਸਾਰੇ ਬੂਟਿਆਂ ਨੂੰ ਦਿੱਤੀ ਆ ਖਾਦ,
ਅਰੇ ਉਹ ਖੇਡ ਲੈ ਚੁੰਨੀ ਚ
ਉਹਨੂੰ ਪੁੱਛ ਫਿਰ, ਉਹ ਮੈਸੇਜ ਕਰਕੇ ਦੱਸੂ ਤੈਨੂੰ, ਇਹ ਖੇਡਦਾ।
ਪਾਥੀਆਂ ਦੀ ਖਾਦ ਆ ਲਿਕੁਇਡ। ਔਰ ਸ਼ਾਮ ਨੂੰ ਸਬਜ਼ੀਆਂ ਦਾ ਕੁਛ ਇਦਾਂ ਦਾ ਹਾਲ ਹੈ।
ਲੈ ਜਾ।
ਪੁੱਛ ਕੇ ਲੈ ਕੇ ਆਏਂਗੇ ਦੀਦੀ।
ਕੋ ਬੂਟਾ 10 ਮਿੰਟ ਪਹਿਲਾਂ ਪਾਣੀ ਤੋਂ ਮੁਰਝਾਇਆ ਪਿਆ ਸੀ, 10 ਮਿੰਟ 'ਚ ਦੇਖੋ ਠੀਕ ਹੋ ਗਿਆ।
ਫਲੈਸ਼।
ਪਾਣੀ ਚਾਹੀਦਾ, ਪਾਣੀ ਤਾਂ ਉਹ ਪਿਆ, ਪਾਣੀ ਉੱਧਰ ਪਿਆ, ਚੱਕ ਕੇ ਲੈ ਕੇ ਆਈ।
ਜਬ ਜੀ ਮਸਤੀ ਪੂਰੀ ਕਰਦੀ ਆ ਇਹ।
ਗਿਰਨਾ ਨਹੀਂ ਬਸ ਜੱਪੂ, ਇੰਨਾ ਧਿਆਨ ਰੱਖੀ ਕਿ ਸਵੇਰੇ 100% ਸਾਰੇ ਬੂਟਿਆਂ ਨੂੰ ਪਾਣੀ ਦੇਣਾ ਹੁੰਦਾ, ਕਿਉਂਕਿ ਸਾਰੇ ਦਿਨ ਦੀ ਧੁੱਪ ਦੇ ਵਿੱਚ ਰਹਿਣਾ। ਜੇ ਬੂਟੇ ਸਵੇਰੇ ਮਿੱਟੀ ਗਿੱਲੀ ਵੀ ਹੈ ਤਾਂ ਵੀ ਮੈਂ ਪਾਣੀ ਪਾਉਂਦੀ ਹਾਂ 2-3 ਦਿਨ ਤੋਂ। ਪਹਿਲਾਂ ਮਿੱਟੀ ਸੁੱਕਣ ਤੇ ਪਾਣੀ ਪਾਉਂਦੇ ਸੀ, ਉਹਦੇ ਕਰਕੇ ਇਹ ਆ ਕਿ ਮੈਂ ਨਾ ਕੱਲ੍ਹ ਪਰਸੋਂ ਅਸੀਂ ਸੁਬਾਹ ਦੇ ਟਾਈਮ ਪਾਣੀ ਜਿਨ੍ਹਾਂ 'ਚ ਮਿੱਟੀ ਗਿੱਲੀ ਸੀ ਪਾਇਆ ਨਹੀਂ, ਕਿਉਂਕਿ ਜਿਨ੍ਹਾਂ ਨੂੰ ਰਾਤ ਨੂੰ ਪਾਣੀ ਦਿੱਤਾ ਸੀ ਉਹ ਬੂਟੇ ਸੁਬਾਹ ਤੱਕ ਗਿੱਲੇ ਰਹੇ, ਪਰ ਦੁਪਹਿਰੇ 12-1 ਵਜੇ ਸੁੱਕਣ ਵਾਲੇ ਹੋ ਗਏ। ਇਸ ਕਰਕੇ ਸਵੇਰੇ ਹੁਣ ਮੈਂ 100% 2 ਦਿਨ ਤੋਂ ਪਾਣੀ ਪਾ ਰਹੀ ਹਾਂ, ਤਾਂ ਬੂਟੇ ਦੁਪਹਿਰ ਨੂੰ ਠੀਕ ਰਹਿੰਦੇ ਨੇ। ਸਾਰੀਆਂ ਸਬਜ਼ੀਆਂ ਦੇਖੋ ਵਧੀਆ ਨੇ।
ਵਧੀਆ ਨੇ। ਤੇ ਬਸ ਇਹ ਮੈਂ ਬਲੌਗ ਇੱਥੇ ਤੱਕ ਹੀ ਬਣਾਉਂਗੀ ਤੇ ਮਿਲਾਂਗੇ ਹੁਣ ਅਗਲੇ ਬਲੌਗ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਧੰਨਵਾਦ ਜੀ।